ਬਾਬੇ ਨਾਨਕ ਦੀ ਬਰਾਤ ਆਈ ਸੱਜ ਫੱਬ ਕੇ, ਸਾਰਿਆਂ ਨੇ ਸੇਵਾ ਕੀਤੀ ਭੱਜ ਭੱਜ ਕੇ, ਸਾਰਿਆਂ ਨੇ ਸੇਵਾ ਕੀਤੀ ਭੱਜ ਭੱਜ ਕੇ। ਬਾਬਾ ਜੀ ਦੇ ਨਾਲ ਸਾਰੇ ਬ੍ਰਹਮ ਗਿਆਨੀ ਨੇ, ਬਾਬਾ ਜੀ ਦੇ ਨਾਲ ਸਾਰੇ ਬ੍ਰਹਮ ਗਿਆਨੀ ਨੇ, ਨਸ਼ਿਆਂ ਤੋਂ ਮੁਕਤ ਸਾਰੇ ਨਾਮ ਦੇ ਦੀਵਾਨੇ ਨੇ, ਨਸ਼ਿਆਂ ਤੋਂ ਮੁਕਤ ਸਾਰੇ ਨਾਮ ਦੇ ਦੀਵਾਨੇ ਨੇ। ਬਾਬੇ ਨਾਨਕ ਦੀ ਬਰਾਤ ਆਈ ਸੱਜ ਫੱਬ ਕੇ, ਸਾਰਿਆਂ ਨੇ ਸੇਵਾ ਕੀਤੀ ਭੱਜ ਭੱਜ ਕੇ, ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਸੇਵਾ ਕੀਤੀ ਭੱਜ ਭੱਜ ਕੇ। ਮਾਤਾ ਸੁਲੱਖਣੀ ਨੂੰ ਵਿਆਹੁਣ ਆਇਆ ਜੀ, ਬਾਬੇ ਬਟਾਲੇ ਸ਼ਹਿਰ ਭਾਗ ਲਾਇਆ ਜੀ। ਮਾਤਾ ਸੁਲੱਖਣੀ ਨੂੰ ਵਿਆਹੁਣ ਆਇਆ ਜੀ, ਬਾਬੇ ਬਟਾਲੇ ਸ਼ਹਿਰ ਭਾਗ ਲਾਇਆ ਜੀ। ਬਾਬੇ ਨਾਨਕ ਦੀ ਬਰਾਤ ਆਈ ਸੱਜ ਫੱਬ ਕੇ, ਸਾਰਿਆਂ ਨੇ ਸੇਵਾ ਕੀਤੀ ਭੱਜ ਭੱਜ ਕੇ। ਕੋਈ ਗੁੰਨੇ ਆਟਾ, ਕੋਈ ਪੇੜੇ ਕਰਦਾ, ਕੋਈ ਫੇਰੇ ਪੱਖਾ, ਕੋਈ ਬਾਣੀ ਪੜ੍ਹਦਾ। ਕੋਈ ਗੁੰਨੇ ਆਟਾ, ਕੋਈ ਪੇੜੇ ਕਰਦਾ, ਕੋਈ ਫੇਰੇ ਪੱਖਾ, ਕੋਈ ਬਾਣੀ ਪੜ੍ਹਦਾ। ਬਾਬੇ ਦੀ ਬਰਾਤ ਆਈ ਸੱਜ ਫੱਬ ਕੇ, ਬਾਬੇ ਦੀ ਬਰਾਤ ਆਈ ਸੱਜ ਫੱਬ ਕੇ, ਸਾਰਿਆਂ ਨੇ ਸੇਵਾ ਕੀਤੀ ਰੱਜ ਰੱਜ ਕੇ, ਸਾਰਿਆਂ ਨੇ ਸੇਵਾ ਕੀਤੀ ਭੱਜ ਭੱਜ ਕੇ। ਜਲਦੀ ਉੱਠੋ ਕੰਧ ਡਿੱਗ ਪੈਣੀ ਆ, ਜਲਦੀ ਉੱਠੋ ਕੰਧ ਡਿੱਗ ਪੈਣੀ ਆ, ਬਾਬੇ ਆਖਿਆ ਜੁਗੋ ਜੁਗ ਰਹਿਣੀ ਆ, ਬਾਬੇ ਆਖਿਆ ਜੁਗੋ ਜੁਗ ਰਹਿਣੀ ਆ। ਆ ਕਰੀਏ ਦੀਦਾਰ ਸਾਰੇ ਕੱਚੀ ਕੰਧ ਦੇ, ਆਓ ਕਰੀਏ ਦੀਦਾਰ ਸਾਰੇ ਕੱਚੀ ਕੰਧ ਦੇ। ਬਾਬੇ ਦੀ ਬਰਾਤ ਆਈ ਗੱਜ ਵੱਜ ਕੇ, ਬਾਬੇ ਦੀ ਬਰਾਤ ਆਈ ਗੱਜ ਵੱਜ ਕੇ। ਹੱਥ ਜੋੜ ਬੱਬੋ ਅਰਦਾਸ ਕਰਦਾ, ਬਾਬੇ ਨਾਨਕ ਬਿਨਾ ਸਾਡਾ ਨਹੀਂ ਓ ਸਰਦਾ। ਹੱਥ ਜੋੜ ਮਿੰਟਾ ਬੱਬੋ ਅਰਦਾਸ ਕਰਦਾ, ਬਾਬੇ ਨਾਨਕ ਬਿਨਾ ਸਾਡਾ ਨਹੀਂ ਓ ਸਰਦਾ। ਬਾਬੇ ਨਾਨਕ ਦੀ ਬਰਾਤ ਆਈ ਸੱਜ ਫੱਬ ਕੇ, ਸਾਰਿਆਂ ਨੇ ਸੇਵਾ ਕੀਤੀ ਭੱਜ ਭੱਜ ਕੇ, ਸਾਰਿਆਂ ਨੇ ਸੇਵਾ ਕੀਤੀ ਰੱਜ ਰੱਜ ਕੇ, ਸਾਰਿਆਂ ਨੇ ਸੇਵਾ ਕੀਤੀ ਭੱਜ ਭੱਜ ਕੇ।